ਭੈਣ ਜੀ, ਕੀ ਨਾਮ ਤੁਹਾਡਾ?
ਸੁਖਜੀਤ ਕੌਰ।
ਮੈਡਮ, ਇਹ ਜਿਹੜੀ ਦੁਕਾਨ ਖੋਲੀ, ਕਾਹਦੀ ਦੁਕਾਨ ਹੈ?
ਇਹ ਫਾਸਟ ਫੂਡ ਜੇ।
ਕੀ ਕੀ ਬਣਾਇਆ ਜਾਂਦਾ ਹੈ?
ਇੱਥੇ burger, pizza, sandwich, French fries.
ਕੌਣ ਕੰਮ ਕਰਦਾ ਤੁਹਾਡੇ ਨਾਲ?
ਮੇਰੇ ਹਸਬੈਂਡ ਨੇ, ਯਾਦਵਿੰਦਰ ਸਿੰਘ।
ਕਿੱਥੋਂ ਆਈਡੀਆ ਆਇਆ ਜਿਹੜਾ ਤੁਹਾਡਾ?
ਇਹ ਆਈਡੀਆ ਬਸ ਐਵੇਂ ਹੀ ਕਿ ਉਹਨਾਂ ਦਾ ਵੀ ਸੁਪਨਾ ਸੀਗਾ, ਕਿਉਂਕਿ ਉਹ ਪਿੱਛੇ ਕਿਸੇ ਦੇ ਜੋਬ ਕਰਦੇ ਸੀਗੇ ਕਾਫੀ ਟਾਈਮ ਤੋਂ। ਉਹਨਾਂ ਨੂੰ ਇਹ ਸੀ ਕਿ ਮੈਂ ਕਿਸੇ ਦੇ ਅੰਡਰ ਨਾ ਰਹਿ ਕੇ ਆਪ ਜੋਬ ਕਰਾਂ ਜਾਂ ਆਪਣਾ ਕੰਮ ਕੁਛ ਵੀ ਭਾਵੇਂ ਛੋਟਾ ਹੀ ਹੋਵੇ ਆਪਣਾ ਖੋਲ੍ਹੀਏ। ਇਸ ਲਈ ਫਿਰ ਆਹ ਸਟਾਰਟ ਕੀਤਾ। ਬਾਹਰ ਦਾ ਸੁਪਨਾ ਐਵੇਂ ਸੀ ਕਿ ਸਾਡੇ ਕੋਲ ਇੰਨੇ ਪੈਸੇ ਨਹੀਂ ਸੀਗੇ ਅਸੀਂ ਬਾਹਰ ਜਾਈਏ। ਫਿਰ ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਕਿ ਅਸੀਂ ਕਿਸੇ ਦੇ ਅੰਡਰ ਵੀ ਕੰਮ ਕਰਦੇ ਹਾਂ।
ਹਾਂਜੀ।
ਬਾਹਰ ਜਾਣ ਤੋਂ ਬਾਅਦ ਇਹ ਬਾਹਰ ਜਾਣ ਲਈ ਅਸੀਂ ਇਹ ਸੋਚਿਆ ਕਿ ਕਿਉਂ ਨਾ ਅਸੀਂ ਬਾਹਰ ਜਾਣ ਤੋਂ ਚੰਗਾ ਕਿ ਆਪਣਾ ਹੀ ਕੰਮ ਕਰ ਲਈਏ। ਫਿਰ ਅਸੀਂ ਆਪਣਾ ਸਟਾਰਟਅਪ ਸ਼ੁਰੂ ਕੀਤਾ। ਫਿਰ ਇਹਨਾਂ ਕੋਲ ਇੱਕ ਬੁਲਟ ਸੀਗਾ, ਫਿਰ ਅਸੀਂ ਉਹ ਸੇਲ ਕੀਤਾ। ਉਹ ਸੇਲ ਤੋਂ ਕੀ ਹੋਇਆ?
ਹਾਂਜੀ।
ਫਿਰ ਅਸੀਂ ਆਪਣਾ ਬੁਲਟ ਸੇਲ ਕੀਤਾ। ਉਹਨਾਂ ਪੈਸਿਆਂ ਨਾਲ ਜਿਹੜੇ ਜੋ ਵੀ ਸੀ, ਕੁਛ ਪਹਿਲਾਂ ਵੀ ਥੋੜ੍ਹਾ ਜੋੜਿਆ ਹੋਇਆ ਸੀ, ਉਹਨਾਂ ਨਾਲ ਫਿਰ ਅਸੀਂ ਆਪਣਾ ਸਟਾਰਟਅਪ ਸ਼ੁਰੂ ਕੀਤਾ। ਉਸ ਤੋਂ ਬਾਅਦ ਵਾਹਿਗੁਰੂ ਦੀ ਕਿਰਪਾ ਨਾਲ ਬੜੀ ਜ਼ਿਆਦਾ ਵਧੀਆ ਰਿਸਪੋਂਸ ਮਿਲਿਆ ਲੋਕਾਂ ਵੱਲੋਂ। ਫਿਰ ਅਸੀਂ ਆਪਣਾ ਬੁਲਟ ਵੀ ਵਾਪਸ ਲੈ ਲਿਆ ਅਤੇ ਇੱਕ ਹੋਰ ਬ੍ਰਾਂਚ ਸ਼ੁਰੂ ਕੀਤੀ ਹੈ ਫੂਡ ਗੈਲਰੀ, ਜਿਹਦੇ ਵਿੱਚ ਨੋਨ ਵੈਜ ਦਾ ਕੰਮ ਸਟਾਰਟ ਕੀਤਾ ਹੋਇਆ ਹੈ।
ਤੇ ਕਿੱਦਾਂ ਦਾ ਗੁਜ਼ਾਰਾ ਇੱਥੇ ਹੋ ਜਾਂਦਾ? ਚੰਗਾ ਹੋ ਜਾਂਦਾ ਗੁਜ਼ਾਰਾ? ਬਾਹਰ ਨਾਲੋਂ ਚੰਗਾ ਇੱਥੇ ਹੈ ਕਿ ਉੱਥੇ ਚੰਗਾ ਹੈ?
ਨਹੀਂ, ਬਹੁਤ ਵਧੀਆ ਹੈ। ਜਿਵੇਂ ਕਿ ਬਾਹਰ ਵੀ ਜਾ ਕੇ ਕੰਮ ਹੀ ਕਰਨਾ ਸੀਗਾ, ਤੋ ਇੱਥੇ ਕੀ ਫੈਮਿਲੀ ਦੇ ਨਾਲ ਰਹਿ ਕੇ ਅਸੀਂ ਕੰਮ ਕਰਦੇ ਪਏ ਹਾਂ। ਅਤੇ ਹਾਂ, ਬਾਹਰ ਜ਼ਰੂਰ ਜਾਵਾਂਗੇ। ਇੱਕ ਸੁਪਨਾ ਹੈ ਕਿ ਜਿਵੇਂ ਭਾਵੇਂ ਟੂਰ ਹੀ ਘੁੰਮਣ ਫਿਰਨ ਹੀ ਜਾਈਏ, ਜ਼ਰੂਰ ਜਾਵਾਂਗੇ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ।
ਸਰ, ਆਹ ਜਿਹੜੀ ਦੁਕਾਨ ਖੋਲੀ ਹੈ, ਕੌਣ ਕੌਣ ਕੰਮ ਕਰਦਾ ਇੱਥੇ?
ਇੱਥੇ ਮੈਂ ਅਤੇ ਮੇਰੀ ਵਾਈਫ ਹੁੰਦੇ ਨੇ ਜੀ।
ਕਿਸ ਚੀਜ਼ ਦੀ ਦੁਕਾਨ ਹੈ?
ਇਹ ਫਾਸਟ ਫੂਡ ਦੀ ਹੈ ਸਰ, ਇਹਦੇ 'ਚ pizza, sandwich, burger, French fries ਅਤੇ ਪਾਸਤਾ।
ਤੇ ਜਿਹੜੀ ਦੁਕਾਨ ਹੈ, ਇੱਕ ਬਾਹਰ ਜਾਣ ਦਾ ਸੁਪਨਾ ਸੀ ਕਹਿੰਦਾ ਤੁਹਾਡਾ, ਤੇ ਇੱਕ ਮੋਟਰਸਾਈਕਲ ਵੇਚਿਆ, ਉਹ ਕੀ ਸੀ ਗੱਲ?
ਇਹ ਦੋਨੋਂ ਸਟੋਰੀਆਂ ਤਾਂ ਅਲੱਗ ਅਲੱਗ ਹੈ। ਚਲੋ ਮੈਂ ਤੁਹਾਨੂੰ ਪਹਿਲਾਂ ਇਹ ਦੱਸ ਦਿੰਦਾ ਇਹ ਕੰਸੈਪਟ ਆਪਾਂ ਸ਼ੁਰੂ ਕਿਵੇਂ ਕੀਤਾ। ਇਹ ਸਾਡੇ ਕੋਲ ਨਾ, ਮੇਰੇ ਕੋਲ ਬਾਈਕ ਸੀ ਇੱਕ, ਅਤੇ ਸਾਡੇ ਕੋਲ ਬਾਈਕ ਸੀ ਇੱਕ, ਅਸੀਂ ਉਹ ਸੇਲ ਕਰਕੇ ਅਤੇ ਆਪਣਾ ਇੱਕ ਛੋਟਾ ਜਿਹਾ ਕੰਸੈਪਟ ਸ਼ੁਰੂ ਕੀਤਾ। ਇਹ ਮੇਰੇ ਵਾਈਫ ਹੀ ਕਹਿੰਦੇ ਸੀ ਕਿ ਇੱਦਾਂ ਤੁਸੀਂ ਆਪਣਾ ਕੋਈ ਛੋਟਾ ਮੋਟਾ ਭਾਵੇਂ ਬਿਜ਼ਨਸ ਹੋਏ, ਇਹਨੂੰ ਸ਼ੁਰੂ ਕਰੋ। ਅਤੇ ਮੈਂ ਸੋਚਿਆ ਕਿਉਂ ਨਾ ਮੈਂ ਆਪਣੀ ਬਾਈਕ ਸੇਲ ਕਰਦਾ ਅਤੇ ਆਪਾਂ ਕਰ ਲਈਏ, ਕਿਉਂਕਿ ਸਾਡੇ ਕੋਲ ਪੈਸੇ ਦੀ ਨਹੀਂ, ਪੈਸੇ ਦੀ ਤੰਗੀ ਸੀ ਥੋੜ੍ਹੀ। ਉਹਦੇ ਕਰਕੇ ਫਿਰ ਆਪਾਂ ਬੁਲਟ ਸੇਲ ਕਰਤਾ ਅਤੇ ਇੱਕ ਛੋਟਾ ਜਿਹਾ ਫਾਸਟ ਫੂਡ ਦਾ ਕੈਫੇ ਓਪਨ ਕਰ ਲਿਆ। ਹਾਂਜੀ।
ਹੁਣ ਇੱਕ ਦੀ ਜਗ੍ਹਾ ਕਹਿੰਦੇ ਦੋ ਬਣਾ ਲਏ ਤੁਸੀਂ।
ਹਾਂਜੀ, ਇੱਕ ਸ਼ੋਪ ਸਾਡੀ ਨਿਊ ਬ੍ਰਾਂਚ ਆਪਾਂ ਕੀਤੀ ਆ, ਉੱਥੇ ਨੋਨ ਵੈਜ ਦਾ ਆ। ਹਾਂਜੀ, ਨੋਨ ਵੈਜ ਸਨੈਕਸ ਨੇ ਉੱਥੇ।
ਤੇ ਤੁਹਾਡੀ
ਅਤੇ ਉਹ ਪਹਿਲਾਂ ਤਾਂ ਮੈਨੂੰ ਇਹੀ ਕਹਿੰਦੇ ਸੀ ਕਿ ਆਪਾਂ ਬਾਹਰ ਜਾਈਏ, ਬਾਹਰ ਜਾਈਏ, ਪਰ ਉਹਦੇ ਲਈ ਸਾਡੇ ਕੋਲ ਇੰਨੇ ਪੈਸੇ ਨਹੀਂ ਸੀ ਹੈਗੇ। ਅਤੇ ਫਿਰ ਆਪਾਂ ਕਦੀ ਜਾਵਾਂਗੇ ਜ਼ਰੂਰ, ਇੱਕ ਆਪਾਂ ਟੂਰ ਜ਼ਰੂਰ ਕਰਾਂਗੇ ਇਹਦਾ। ਅਤੇ ਬਾਕੀ ਇੱਥੇ ਵੀ ਬਹੁਤ ਵਧੀਆ ਚੱਲ ਰਿਹਾ ਆਪਣਾ। ਇੱਥੇ ਜਿਹਨੇ ਮਿਹਨਤ ਕਰਨੀ ਆ ਉਹ ਇੱਥੇ ਵੀ ਕਾਮਯਾਬ ਹੋ ਜਾਂਦਾ। ਤੁਹਾਡੇ ਸਾਹਮਣੇ ਦੇਖ ਲਓ, ਸਾਡੀ ਇੱਕ ਇਹ ਦੁਕਾਨ ਆ, ਇੱਕ ਆਪਾਂ ਨਿਊ ਬ੍ਰਾਂਚ ਹੋਰ ਓਪਨ ਕਰ ਲਈ ਹੈ।
ਜਿਹੜਾ ਮੋਟਰਸਾਈਕਲ ਸੀ, ਉੱਥੇ ਫਿਰ ਕੋਲ ਵੀ ਪੈਸੇ ਪਾਏ ਸੀ?
ਹਾਂਜੀ, ਉੱਥੇ ਥੋੜ੍ਹੇ ਪੈਸੇ ਇਕੱਠੇ ਕੀਤੇ ਸੀ ਅਤੇ ਵਿੱਚ ਬੁਲਟ ਦੇ ਨਾਲ ਉਹ ਬੁਲਟ ਸੇਲ ਕਰਕੇ ਅਤੇ ਇੱਕ ਥੋੜ੍ਹੇ ਪੈਸੇ ਹੋਰ ਐਡ ਕੀਤੇ।
ਘਰਦਿਆਂ ਨੇ ਕੁਛ ਨਹੀਂ ਕਹਿਣਾ ਕੀਤਾ?
ਘਰਦਿਆਂ ਨੇ ਕੁਛ ਨਹੀਂ ਕਿਹਾ, ਉਹ ਕਹਿੰਦੇ ਕੋਈ ਨਹੀਂ, ਤੁਸੀਂ ਬਾਬਾ ਜੀ ਦਾ ਨਾਮ ਲੈ ਕੇ ਸ਼ੁਰੂ ਕਰੋ ਅਤੇ ਸਭ ਕੁਛ ਸਹੀ ਸਹੀ ਹੋਏਗਾ।
ਹੁਣ ਉਹ ਦੁਬਾਰਾ ਲਿੱਤਾ ਕਿ ਨਹੀਂ?
ਹਾਂਜੀ, ਇੱਕ ਬੁਲਟ ਅਸੀਂ ਹੋਰ ਲੈ ਲਿਆ, ਨਾਲ ਮੋਪੜ ਲਈ ਇੱਕ।